ਅੱਜ ਦੀ ਵਿਸ਼ੇਸ਼ ਵੱਡੀ ਖਬਰ, ਆਪਰੇਸ਼ਨ ਰਾਈਜ਼ਿੰਗ ਲਾਇਨ, ਇਜਰਾਇਲ ਵੱਲੋਂ ਇਰਾਨ ਤੇ ਵੱਡਾ ਹਮਲਾ। ਇਰਾਨ ਇਜ਼ਰਾਈਲ ਨੇ ਦਾਅਵਾ ਕੀਤਾ ਕਿ ਉਹ ਇਰਾਨ ਨੂੰ ਨਿਊਕਲੀਅਰ ਪਾਵਰ ਬਣਨ ਤੋਂ ਰੋਕਣ ਵਾਸਤੇ ਉਹਨਾਂ ਨੇ ਆਪਰੇਸ਼ਨ ਰਾਈਜ਼ਿੰਗ ਲਾਇਨ ਜਿਹੜਾ ਉਹ ਸ਼ੁਰੂ ਕੀਤਾ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਮਿਸਟਰ ਨੇਤਨਯਾਹੂ ਨੇ ਖੁਦ ਅੱਜ ਮੀਡੀਆ ਨੂੰ ਸੰਬੋਧਨ ਕਰਦਿਆਂ ਹੋਇਆਂ ਇਸ ਗੱਲ ਦੀ ਅਨਾਉਂਸਮੈਂਟ ਕੀਤੀ ਆ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਇਰਾਨ ਦੇ ਜਿਹੜੇ ਪੈਰਾਮੈਡਿਕ ਜਿਹੜੇ ਦਸਤੇ ਨੇ, ਜਿਹਨੂੰ ਰੈਵੋਲੂਸ਼ਨਰੀ ਗਾਰਡ ਕਹਿੰਦੇ ਆ, ਉਸ ਦੇ ਉੱਤੇ ਟਿਕਾਣਿਆਂ ਤੋਂ ਉੱਪਰ ਅਟੈਕ ਕੀਤਾ ਔਰ ਨਾਲ ਖੁਦ ਇਰਾਨ ਨੇ ਇਸ ਗੱਲ ਮੰਨਿਆ ਕਿ ਉਹਨਾਂ ਦੀ I R G C ਜਿਹੜੀ ਗਾਰਡ ਹੈ, ਉਹਦੇ ਜਿਹੜੇ ਮੁਖੀ ਨੇ ਜਨਰਲ ਹੁਸੈਨ ਸਲਾਮੀ, ਇਸ ਅਟੈਕ ਦੇ ਵਿੱਚ ਮਾਰੇ ਗਏ ਨੇ। ਦੱਸ ਦਈਏ ਕਿ ਲਗਾਤਾਰ ਜਿਹੜੇ ਇਹ ਮਿਜ਼ਾਈਲ ਹਵਾਈ ਹਮਲੇ ਕੀਤੇ ਆ ਇਜ਼ਰਾਈਲ ਨੇ, ਉਸ ਤੋਂ ਬਾਅਦ ਇਰਾਨ ਨੇ ਸਟੇਟ ਆਫ ਐਮਰਜੈਂਸੀ ਅਨਾਉਂਸ ਕਰ ਦਿੱਤੀ ਆ। ਇੰਟਰਨੈਸ਼ਨਲ ਮੀਡੀਆ ਇਸ ਗੱਲ ਦੀ ਅਪਡੇਟ ਕਰ ਰਿਹਾ ਹੈ ਕਿ ਜਵਾਬੀ ਕਾਰਵਾਈ ਵਿੱਚ ਇਰਾਨ ਨੇ ਵੀ ਇਜ਼ਰਾਈਲ ਦੇ ਉੱਪਰ ਹਵਾਈ ਹਮਲੇ ਜਿਹੜੇ ਕੀਤੇ ਨੇ ਔਰ ਇਸ ਨੂੰ ਲੈ ਕੇ ਇਜ਼ਰਾਈਲ ਨੇ ਆਪਣੇ ਦੇਸ਼ ਦੇ ਵਿੱਚ ਐਮਰਜੈਂਸੀ ਅਨਾਉਂਸ ਕਰ ਦਿੱਤੀ ਆ। ਉਧਰ ਅਮਰੀਕਨ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾਂ ਦਾ ਬਿਆਨ ਆ ਰਿਹਾ ਲਗਾਤਾਰ ਕਿ ਇਰਾਨ ਨੂੰ ਡੀਲ ਸਾਈਨ ਕਰ ਲੈਣੀ ਚਾਹੀਦੀ ਹੈ ਇਸ ਤੋਂ ਪਹਿਲਾਂ ਕਿ ਹੋਰ ਦੇਰ ਹੋ ਜਾਏ। ਦੱਸ ਦਈਏ ਕਿ ਇਜ਼ਰਾਈਲ ਦੇ ਮਗਰ ਸਿੱਧੇ ਤੌਰ ਤੇ ਅਮਰੀਕਾ ਦੀ ਸਪੋਰਟ ਹੈ ਔਰ ਇਹ ਕੰਟਰੀ ਚਾਹੁੰਦੇ ਨੇ ਕਿ ਇਰਾਨ ਨਿਊਕਲੀਅਰ ਹਥਿਆਰ ਨਾ ਬਣਾਵੇ। ਸੋ ਇਹਦੇ ਬਾਰੇ ਲਗਾਤਾਰ ਅਪਡੇਟ ਤੁਹਾਡੇ ਨਾਲ ਜਾਰੀ ਰਹੇਗੀ। ਦੂਜੀ ਵੱਡੀ ਖਬਰ ਵੱਲ ਆਪਾਂ ਵਧਦੇ ਹਾਂ ਜੀ। ਕੱਲ ਭਾਰਤ ਦੇ ਵਿੱਚ ਦੁਖਦਾਈ ਜਿਹੜਾ ਹਵਾਈ ਹਾਦਸਾ ਵਾਪਰਿਆ ਸੀ, ਉਹਦੇ ਵਿੱਚ ਦੋ ਸੌ ਬਤਾਲੀ ਪੈਸੰਜਰਾਂ ਚੋਂ ਇੱਕ ਪੈਸੰਜਰ ਜਿਹੜਾ ਆ ਉਹ ਬਚ ਗਿਆ ਹੈ। ਦੋ ਸੌ ਇਕਤਾਲੀ ਦੀ ਮੌਤ ਹੋਈ ਹੈ। ਦੋ ਸੌ ਇਕਤਾਲੀ ਦੇ ਵਿੱਚ ਇੱਕ ਮਿਸੀਸਾਗਾ ਦੀ ਡੈਂਟਿਸਟ ਵੀ ਸ਼ਾਮਲ ਹੈ। ਉਸ ਦੀ ਮੌਤ ਦੇ ਉੱਤੇ ਪ੍ਰਧਾਨ ਮੰਤਰੀ ਬਾਕੀ ਸਾਰੇ ਪੈਸੰਜਰਾਂ ਸਮੇਤ ਮਿਸ ਮਾਰਕ ਕਾਰਨੀ ਸਾਹਿਬ ਨੇ ਦੁੱਖ ਦਾ ਇਜ਼ਹਾਰ ਕੀਤਾ ਹੈ। ਅੱਜ ਖਬਰ ਹੈ ਕਿ Indian prime minister mister Narendra Modi ਜਿਹੜੇ ਆ ਜਿਹੜੇ ਆ ਉਹ ਜ਼ਖਮੀਆਂ ਨੂੰ ਮਿਲਣ ਪਹੁੰਚੇ ਔਰ ਸੋਲ ਸਰਵਾਈਵਰ ਜਿਹੜਾ ਸੀ ਉਸ ਦੇ ਨਾਲ ਵੀ ਮੁਲਾਕਾਤ ਕੀਤੀ ਹੈ। ਕੁਝ ਖਬਰਾਂ ਆ ਰਹੀਆਂ ਨੇ ਕਿ ਉਸਨੇ ਬਿਆਨ ਦੱਸਿਆ ਕਿ ਜਦੋਂ ਜਹਾਜ਼ ਅਟੈਕ ਹੋਇਆ, ਕੁਝ ਸੈਕਿੰਡਾਂ 'ਚ ਸਾਰਾ ਕੁਝ ਹੋ ਗਿਆ ਤੇ ਉਸ ਜਹਾਜ਼ ਦੀ ਖਿੜਕੀ ਟੁੱਟਣ ਨਾਲ ਉਸ ਦੀ ਸੀਟ ਜਿਹੜੀ ਸੀਗੀ, ਸੀਟ ਸਮੇਤ ਉਹ ਗਰਾਊਂਡ ਤੇ ਡਿੱਗ ਪਿਆ। ਉਹ ਕਹਿੰਦਾ ਮੈਨੂੰ ਨਹੀਂ ਪਤਾ ਮੈਂ ਕਿਸ ਤਰ੍ਹਾਂ ਬਚਿਆ, ਬਟ ਉਹ ਸਰਵਾਈਵ ਆ, ਬਿਲਕੁਲ ਠੀਕ ਠਾਕ ਆ। ਇਹਦੇ ਬਾਰੇ ਹੋਰ ਅਪਡੇਟ ਜਾਰੀ ਰੱਖਾਂਗੇ। ਨਾਲ ਦੀ ਨਾਲ ਖਬਰਾਂ ਆ ਰਹੀਆਂ ਕਿ ਹੁਣ ਤੱਕ ਸਿਰਫ ਪੰਜ ਜਿਹੜੀਆਂ ਡੈੱਡ ਬੋਡੀਜ਼ ਨੇ ਉਹਨਾਂ ਨੂੰ ਸਿਰਫ ਆਇਡੈਂਟੀਫਾਈ ਜਿਹੜਾ ਕੀਤਾ ਗਿਆ। ਆਲਮੋਸਟ ਸੱਤਰ ਅੱਸੀ ਡਾਕਟਰ ਲਗਾਤਾਰ ਇਹਨਾਂ ਦੀਆਂ ਪਛਾਣ ਜਿਹੜੇ ਆ ਕਰ ਰਹੇ ਆ। ਇੱਕ ਖਬਰ ਹੋਰ ਇਸ ਵਕਤ ਆ ਰਹੀ ਹੈ ਕਿ ਅੱਜ ਇੱਕ ਹੋਰ Air India ਦਾ ਜਹਾਜ਼ ਜਿਹੜਾ ਆ ਮੁੰਬਈ ਤੋਂ ਲੰਡਨ ਲਈ ਰਵਾਨਾ ਸੀਗਾ ਤੇ ਉਸ ਨੂੰ ਵਾਪਸ ਮੋੜ ਲਿਆ ਗਿਆ ਹੈ ਕਿਸੇ ਕੁਝ ਤਕਨੀਕੀ ਕਾਰਨਾਂ ਕਰਕੇ। ਔਰ Air India ਤੋਂ ਲਗਾਤਾਰ ਵਿਸ਼ਵਾਸ ਜਿਹੜੇ ਆ ਉੱਠ ਰਹੇ ਨੇ ਤੇ ਕੁਝ ਲੋਕਾਂ ਨੇ ਵੀਡੀਓ ਵੀ ਪਾਈਆਂ ਸੀ ਕਿ ਜੇ ਜਹਾਜ਼ ਪਹਿਲਾਂ ਇਹ ਦਿੱਲੀ ਤੋਂ ਜਦੋਂ ਇਹ ਅਹਿਮਦਾਬਾਦ ਗਿਆ ਤੇ ਇਸ ਦੇ ਉੱਪਰ ਲੋਕਾਂ ਨੇ ਕੁਝ ਵੀਡੀਓ ਪਾਈਆਂ ਕਿ ਇਸ ਦੇ ਵਿੱਚ ਤਕਨੀਕੀ ਖਰਾਬੀ ਔਰ ਕਾਫੀ ਕੁਝ ਪ੍ਰੋਪਰ ਨਾ ਚੱਲਣ ਔਰ ਘਰ ਜਦੋਂ ਉਹ ਲੈਂਡ ਕੀਤਾ ਸੀ ਉਦੋਂ ਉਸ ਵੱਲੋਂ ਪ੍ਰੋਪਰ ਲੈਂਡਿੰਗ ਨਾ ਕਰਨੀ, ਇਸੇ ਜਹਾਜ਼ ਬਾਰੇ ਕਾਫੀ ਵੱਡੀਆਂ ਖਬਰਾਂ ਲੋਕਾਂ ਨੇ ਸਾਂਝੀਆਂ ਕੀਤੀਆਂ ਸੀਗੀਆਂ। ਸੋ ਲੋਕ ਇਸ ਨੂੰ ਲੈ ਕੇ ਕਾਫੀ ਜਿਹੜੇ ਆ ਉਹ ਚਿੰਤਤ ਨੇ ਏਅਰ ਇੰਡੀਆ ਤੇ ਸਫ਼ਰ ਕਰਨ ਨੂੰ ਲੈ ਕੇ। ਦੂਜੇ ਬੰਨੇ ਖਬਰਾਂ ਆ ਰਹੀਆਂ ਨੇ ਕਿ ਦੋ ਸੌ ਇਕਤਾਲੀ ਨਹੀਂ ਦੋ ਸੌ ਪੈਂਹਠ ਲੋਕਾਂ ਦੀ ਮੌਤ ਹੋਈ ਆ, ਖਾਸ ਤੌਰ ਤੇ ਜਿਹੜੇ ਕਾਫੀ ਸਾਰੇ ਲੋਕ ਜਿੱਥੇ ਜਹਾਜ਼ ਡਿੱਗਿਆ ਉਸ ਨੂੰ ਲੈ ਕੇ। ਇਹਦੇ ਬਾਰੇ ਅਜੇ ਪ੍ਰੋਪਰ ਸਾਰੀ ਅਪਡੇਟ ਨਹੀਂ ਆਈ, ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਇਹ ਦੋ ਇੰਟਰਨੈਸ਼ਨਲ ਨਿਊਜ਼ ਜਿਹੜੀਆਂ ਮੇਜਰ ਸੀ। ਇਸ ਤੋਂ ਬਾਅਦ ਹੁਣ ਆਪਾਂ ਰੁਖ ਕਰਾਂਗੇ ਕੈਨੇਡਾ, ਕੈਨੇਡਾ ਦੀਆਂ ਨਿਊਜ਼ ਇੱਥੇ ਅਪਡੇਟ ਜਿਹੜੀ ਆ ਆਪਾਂ ਕਰਦੇ ਹਾਂ ਤੁਹਾਡੇ ਨਾਲ। ਅੱਜ ਦੀ ਵਿਸ਼ੇਸ਼ ਵੱਡੀ ਖਬਰ Canada U S economic security deal ਜਿਹੜੀਆਂ ਉਸ ਦੀਆਂ ਕਾਫੀ ਖਬਰਾਂ ਆ ਰਹੀਆਂ ਨੇ। ਸੋ ਇਹ ਸਰਪ੍ਰਾਈਜ਼ ਹੋਏਗਾ ਕਿ ਜੀ ਸੈਵਨ ਸਮਿਟ ਤੋਂ ਪਹਿਲਾਂ ਪਹਿਲਾਂ ਵਰਲਡ ਲੀਡਰ ਅਲਬਰਟਾ ਚ ਗੈਦਰ ਹੋਣਗੇ। American president mister Donald Trump ਜਿਹੜੇ ਆ ਉਹ ਆਪਣੀ ਫਸਟ ਅਪੀਅਰੈਂਸ ਦੇਣਗੇ ਇੱਕ ਮੇਜਰ ਇੰਟਰਨੈਸ਼ਨਲ ਇਵੈਂਟ ਜਿਹੜਾ ਉਹਨਾਂ ਦੇ ਇਸ ਸਾਲ ਜਨਵਰੀ ਚ ਵਾਈਟ ਹਾਊਸ ਦੁਬਾਰਾ ਵਾਪਸ ਆਉਣ ਤੋਂ ਬਾਅਦ ਇਹ ਉਹਨਾਂ ਦੀ ਪਹਿਲੀ ਵੱਡੀ ਜਿਹੜੀ ਆ ਇੰਟਰਨੈਸ਼ਨਲ ਸਮਿਟ ਹੋਏਗੀ। ਖਬਰਾਂ ਆ ਰਹੀਆਂ ਨੇ ਕਿ Canadian prime minister mister Mark Carney ਤੇ ਮਿਸਟਰ ਡੋਨਲਡ ਟਰੰਪ ਜਿਹੜੇ ਆ ਉਹ ਕਾਫੀ ਅੱਗੇ ਵੱਧ ਚੁੱਕੇ ਨੇ, ਜਿਹੜੇ ਡਾਕੂਮੈਂਟਸ ਨੇ ਉਹਨਾਂ ਦੇ ਉੱਪਰ ਸਾਈਨ ਕਰਨ ਲਈ। ਇੱਕ ਇੱਕ ਤਰੀਕੇ ਨਾਲ ਦੋਨਾਂ ਕੰਟਰੀਆਂ ਦੀ ਜਿਹੜੀ ਡੀਲ ਆ ਉਹ ਡਰਾਫਟ ਹੋ ਚੁੱਕੀ ਆ। ਮੇਜਰ ਤੌਰ ਤੇ ਕੈਨੇਡਾ ਅਮਰੀਕਾ ਦੀ ਇਕਨੋਮਿਕਸ ਡੀਲ ਤੇ ਸਿਕਿਉਰਿਟੀ ਐਗਰੀਮੈਂਟ ਨੂੰ ਲੈ ਕੇ ਦੋਨਾਂ ਕੰਟਰੀਆਂ ਦੇ ਜਿਹੜੇ ਮੁਖੀ ਨੇ, ਜਿਹਦੇ ਵਿੱਚ ਮਿਸਟਰ ਕਾਰਨੀ ਤੇ ਮਿਸਟਰ ਟਰੰਪ, ਇਸ ਤੋਂ ਇਲਾਵਾ ਉਹਨਾਂ ਦੇ ਜਿਹੜੇ ਵਾਈਟ ਹਾਊਸ ਤੇ ਆਟਵਾ ਦੇ ਆਫਿਸਿਸ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਲਗਾਤਾਰ ਗੱਲਬਾਤ ਚੱਲ ਰਹੀ ਆ। ਦੱਸਦੀਏ ਕਿ ਗੱਲਬਾਤ ਬਾਹਰ ਨਹੀਂ ਆਈ, ਕੋਈ ਸੰਕੇਤ ਨਹੀਂ ਆਈ, ਸਾਰੀ ਸੀਕ੍ਰੇਟ ਆ ਔਰ ਦੋਨਾਂ ਕੰਟਰੀਆਂ ਦੇ ਐਮਬੈਸਡਰ ਵੀ ਲਗਾਤਾਰ ਇਸ ਮਾਮਲੇ ਵਿੱਚ ਆਪਣੀ ਜਿਹੜੀ ਆਪਟੀਮਿਜ਼ਮ ਦਿਖਾ ਚੁੱਕੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਡੀਲ ਬਾਰੇ ਕਿਸੇ ਟਾਈਮ ਵੀ ਅਨਾਉਂਸਮੈਂਟ ਹੋ ਸਕਦੀ ਹੈ ਜੀ ਸੈਵਨ ਕੰਟਰੀਆਂ ਦੀ ਮੀਟਿੰਗ ਦਰਮਿਆਨ ਜਾਂ ਉਸ ਤੋਂ ਪਹਿਲਾਂ। ਇਹਦੇ ਬਾਰੇ ਕਹਿਣਾ ਬੜਾ ਮੁਸ਼ਕਲ ਆ, ਬਟ ਹਾਲ ਦੀ ਘੜੀ ਕੈਨੇਡੀਅਨ ਵਾਸਤੇ ਜਿਹੜੀ ਅੱਛੀ ਤੇ ਜਿਹੜੀ ਚੰਗੀ ਨਿਊਜ਼ ਜਿਹੜੀ ਆ ਉਹ ਹੈ ਕਿ ਕੈਨੇਡਾ ਅਮਰੀਕਾ ਦੀ ਡੀਲ ਸਿਰੇ ਚੜ੍ਹਨ ਦੀ ਸੰਭਾਵਨਾ ਹੈ। ਔਰ ਕੈਨੇਡੀਅਨ ਮੀਡੀਆ ਇਸ ਗੱਲ ਦਾ ਵੀ ਦਾਅਵਾ ਕਰ ਰਿਹਾ ਹੈ ਕਿ ਦੁਨੀਆ ਦਾ ਨੰਬਰ ਵਨ ਕੰਟਰੀ, ਪਹਿਲਾ ਕੰਟਰੀ ਕੈਨੇਡਾ ਹੋਏਗਾ ਜਿਸ ਦੀ ਫੁੱਲ ਫਲੈਸ਼ ਅਮਰੀਕਾ ਦੇ ਨਾਲ ਡੀਲ ਹੋਏਗੀ। ਇਸ ਤੋਂ ਇਲਾਵਾ ਯੂਨਾਈਟਿਡ ਸਟੇਟਸ ਵੱਲੋਂ ਇਸ ਗੱਲ ਦੀ ਵੀ ਗਰੰਟੀ ਦਿੱਤੀ ਜਾਏਗੀ ਕਿ ਕੈਨੇਡਾ ਨੂੰ ਜੇ ਡੀਲ ਸਾਹਮਣੇ ਆਉਂਦੀ ਹੈ ਤਾਂ ਉਹਨਾਂ ਦਾ ਰਾਈਟ ਟੂ ਰਿਫਿਊਜ਼ਲ ਵੀ ਹੋਵੇ। ਇਹ ਵੀ ਰਿਸੋਰਸਸ ਜਿਹੜੇ ਆ ਨਿਊਜ਼ ਅਪਡੇਟ ਜਿਹੜੀ ਆ ਉਹ ਕਰ ਰਹੇ ਨੇ ਔਰ ਇਹਦੇ ਬਾਰੇ ਅਪਡੇਟ ਜਾਰੀ ਰੱਖਾਂਗੇ। ਬਟ ਅੱਜ ਦੀ ਜਿਹੜੀ ਵੱਡੀ ਅਪਡੇਟ ਆ, ਅੱਜ ਦੁਪਹਿਰੇ ਦੋ ਵਜੇ ਪ੍ਰਧਾਨ ਮੰਤਰੀ ਮਿਸਟਰ ਕਾਰਨੀ ਜਿਹੜੇ ਆ ਨੈਸ਼ਨਲ ਸਿਕਿਉਰਿਟੀ ਕਾਉਂਸਲ ਦੀ ਮੀਟਿੰਗ ਨੂੰ ਵੀ ਸੰਬੋਧਨ ਜਿਹੜਾ ਉਹ ਕਰਨਗੇ। ਅਪਡੇਟ ਤੁਹਾਡੇ ਨਾਲ ਲਗਾਤਾਰ prime time show radio South Asian Voice ਜਿਹੜਾ ਉਹ ਜਾਰੀ ਰੱਖੇਗਾ ਜੀ।
ਔਰ ਅਗਲੀ ਵੱਡੀ ਖਬਰ, ਲਿਬਰਲ ਗਵਰਨਮੈਂਟ ਲਗਾਤਾਰ ਜਿਹੜੀ ਇੰਟਰਨਲ ਟ੍ਰੇਡ ਬੈਰੀਅਰਸ ਨੂੰ ਖਤਮ ਕਰਨ ਲਈ ਕਾਫੀ ਤਤਪਰ ਆ। ਦੱਸਦੀ ਹੈ ਕਿ ਅਗਲੇ ਹਫਤੇ, ਇੱਕ ਹਫਤੇ ਬਾਅਦ ਕੈਨੇਡੀਅਨ ਪਾਰਲੀਮੈਂਟ ਜਿਹੜੀ ਆ ਉੱਠ ਜਾਏਗੀ। ਗਵਰਨਮੈਂਟ ਹਾਊਸ ਲੀਡਰ ਜਿਹੜੇ ਸਟੀਵਨ ਮੈਕਿਨਨ ਨੇ, ਉਹਨਾਂ ਨੇ ਅਪਡੇਟ ਕੀਤੀ ਆ ਕਿ ਸਰਕਾਰ ਲਗਾਤਾਰ ਕੁਝ ਵੱਡੇ ਬਿੱਲਾਂ ਨੂੰ ਜਿਹੜਾ ਉਹ ਪਾਸ ਕਰਨਾ ਚਾਹੁੰਦੀ ਹੈ। ਵਿਸ਼ੇਸ਼ ਤੌਰ ਤੇ ਬਿੱਲ ਸੀ ਫਾਈਵ ਜਿਹੜਾ ਉਹ ਕੈਨੇਡਾ ਗਵਰਨਮੈਂਟ ਨੂੰ ਪਾਵਰ ਦੇਗਾ ਉਹ ਕੁਇਕਲੀ ਜਿਹੜੇ ਮੇਜਰ ਨੈਚੁਰਲ ਰਿਸੋਰਸ ਤੇ ਇਨਫਰਾਸਟ੍ਰਕਚਰ ਪ੍ਰੋਜੈਕਟਸ ਨੇ ਉਹਨਾਂ ਨੂੰ ਕੈਬਨਿਟ ਦੇ ਵਿੱਚ ਮੀਟਿੰਗ ਦੇ ਵਿੱਚ ਜਿਹੜਾ ਪਾਸ ਕਰ ਸਕੇ। ਦੂਜਾ ਵੱਡਾ ਇੰਟਰਨਲ ਟ੍ਰੇਡ ਬੈਰੀਅਰਸ ਨੂੰ ਖਤਮ ਕਰਨ ਲਈ ਜਿਹੜਾ ਬਿੱਲ ਹੈ ਉਸ ਨੂੰ ਸਿਰੇ ਚਾੜਿਆ ਜਾ ਸਕੇ। ਸੋ ਕੈਨੇਡਾ ਗਵਰਨਮੈਂਟ ਲਗਾਤਾਰ ਪਾਰਲੀਮੈਂਟ ਉੱਠਣ ਤੋਂ ਪਹਿਲਾਂ ਪਹਿਲਾਂ ਕੁਝ ਵੱਡੇ ਬਿੱਲ, ਇਹਨਾਂ ਬਾਰੇ ਅੱਗੇ ਵੀ ਮੈਂ ਆਪਣੇ ਰੇਡੀਓ 'ਤੇ ਜ਼ਿਕਰ ਕਰ ਚੁੱਕਾ, ਉਹਨਾਂ ਨੂੰ ਅਪਰੂਵ ਕਰਨਾ ਚਾਹੁੰਦੀ ਹੈ। ਅਗਲੀ ਵੱਡੀ ਖਬਰ, ਕੈਨੇਡਾ ਦੇ ਵਿੱਚ ਕੈਨੇਡੀਅਨ ਨਿਊਜ਼ਪੇਪਰ ਜਿਹੜੇ ਨੇ, ਜਿਨ੍ਹਾਂ ਦੇ ਮੈਂ ਵਿਸ਼ੇਸ਼ ਤੌਰ ਤੇ ਪਹਿਲਾਂ ਨਾਂ ਲੈ ਦੇਣਾ, ਗਲੋਬਲ ਨਿਊਜ਼ ਦੇ ਹਵਾਲੇ ਨਾਲ ਅਸੀਂ ਖਬਰ ਸਾਂਝੀ ਕਰ ਰਹੇ ਹਾਂ, ਜਿਹੜੇ ਉਹਨਾਂ ਦੀ ਰਿਪੋਰਟਿੰਗ ਹੋਈ ਹੈ ਨੈਸ਼ਨਲ ਸਿਕਿਉਰਿਟੀ ਸੋਰਸਸ ਜਿਹੜੇ ਆ, ਉਹ ਹੈ ਕਿ ਕੁਝ ਇਹਦੇ ਵਿੱਚ ਗਲੋਬਲ ਮੇਲ ਲਿਖਦਾ ਹੈ ਕਿ ਕੁਝ ਇੰਡੀਅਨ ਗਵਰਨਮੈਂਟ ਏਜੰਟ ਜਿਹੜੇ ਆ ਜਗਮੀਤ ਸਿੰਘ ਨੂੰ ਲਗਾਤਾਰ ਪਿੱਛਾ ਕਰਦੇ ਰਹੇ, ਉਸ ਦੀ ਸਰਵੇਲੈਂਸ ਕਰਦੇ ਰਹੇ ਤੇ ਇਸ ਬਾਰੇ ਉਹਨਾਂ ਨੇ ਆਰਸੀਐਮਪੀ ਨੂੰ ਵੀ ਅਪਡੇਟ ਕੀਤੀ ਕਿ ਜਿਹੜਾ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਲੀਡਰ ਨੇ ਉਹ ਉਸ ਨੂੰ ਇਹਦੇ ਲਈ ਪ੍ਰੋਟੈਕਸ਼ਨ ਜਿਹੜੀ ਦਿੱਤੀ ਜਾਵੇ। ਅਠਾਰਾਂ ਮਹੀਨੇ ਸਾਰਾ ਇਹ ਕਹਿੰਦੇ ਆ ਖੇਡ ਚੱਲੀ ਆ, ਇਹ ਗੱਲ ਹੁਣ ਸਾਹਮਣੇ ਜਿਹੜੀ ਆਈ ਆ। ਸੋ ਉਹਦੇ ਵਿੱਚ ਲਗਾਤਾਰ ਮਿਸਟਰ ਸਿੰਘ ਦੀ ਜਿਹੜੀ ਡੇਲੀ ਰੂਟੀਨ ਸੀਗੀ ਕਿ ਉਹ ਕਿੱਥੇ ਜਾਂਦੇ ਨੇ, ਕਿੱਥੇ ਬਹਿੰਦੇ ਨੇ, ਕਿੱਥੇ ਉੱਠਦੇ ਨੇ, ਉਹਨਾਂ ਦੀ ਫੈਮਿਲੀ ਤੋਂ ਕਿੱਥੇ ਜਾਂਦੇ ਆ, ਉਸ ਨੂੰ ਲਗਾਤਾਰ ਜਿਹੜਾ ਆ ਉਹ ਉਸ ਦੀ ਰੇਕੀ ਜਾਂ ਕੀਤੀ ਗਈ, ਉਸ ਦੀ ਸਰਵੇਲੈਂਸ ਜਿਹੜੀ ਆ ਕੀਤੀ ਗਈ ਆ। ਔਰ ਇਸ ਬਾਰੇ ਇਹ ਵੀ ਡਿਸਕ੍ਰਾਈਬ ਜਿਹੜਾ ਕੀਤਾ ਗਿਆ ਹੈ ਕਿ ਲਾਰੈਂਸ ਬਿਸ਼ਨੋਈ ਗੈਂਗ ਜਿਹੜਾ ਆ ਉਹ ਇਸ ਦੀ ਸਾਰੀ ਦੇਖ ਰੇਖ ਜਿਹੜਾ ਉਹ ਕਰ ਰਿਹਾ ਸੀਗਾ। ਕੈਨੇਡਾ ਦੀਆਂ ਜਿਹੜੀਆਂ ਸੁਰੱਖਿਆ ਏਜੰਸੀਆਂ ਸੀਗੀਆਂ ਉਹਨਾਂ ਨੇ ਕਹਿੰਦੇ ਆ ਕਿ ਜਗਮੀਤ ਸਿੰਘ ਨੂੰ ਇਸ ਬਾਰੇ ਜਿਹੜਾ ਵਾਰਨ ਵੀ ਕੀਤਾ ਸੀ। ਕੱਲ ਇਸ ਨੂੰ ਲੈ ਕੇ ਕੈਨੇਡੀਅਨ ਸਿੱਖ ਆਰਗੇਨਾਈਜੇਸ਼ਨਸ ਨੇ ਪਾਰਲੀਮੈਂਟ ਹਿੱਲ ਤੇ ਇੱਕ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਉਹਦਾ ਵੀ ਵੇਰਵਾ ਤੁਹਾਡੇ ਨਾਲ ਸਾਂਝਾ ਕਰ ਦਈਏ, ਫਿਰ ਆਪਾਂ ਜਿਹੜਾ ਉਹ ਅੱਗੇ ਵਧਦੇ ਹਾਂ ਜੀ। ਕੈਨੇਡਾ ਦੀਆਂ ਕਾਫੀ ਸਾਰੀਆਂ ਸਿੱਖ ਜਥੇਬੰਦੀਆਂ ਨੇ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਆ, ਉਸ ਦੇ ਕੁਝ ਵੇਰਵੇ ਜਿਹੜੇ ਅਸੀਂ ਤੁਹਾਡੇ ਨਾਲ ਨਾਲੋਂ ਨਾਲ ਜਿਹੜੇ ਆ ਸਾਂਝੇ ਕਰਨੇ ਚਾਹਾਂਗੇ। ਇਹ ਇਹ ਹੈਗੀ ਆ British Columbia Gurdwara council, Ontario Gurdwara council, Sikh federation ਤੇ ਵਰਲਡ ਸਿੱਖ ਆਰਗੇਨਾਈਜੇਸ਼ਨ ਤੇ ਇਸ ਤੋਂ ਇਲਾਵਾ ਕੁਬੈਕ ਸਿੱਖ ਕੌਂਸਲ ਨੇ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਆ ਪਾਰਲੀਮੈਂਟ ਹਿੱਲ ਦੀ ਪ੍ਰੈਸ ਗੈਲਰੀ ਦੇ ਵਿੱਚ। ਔਰ ਕਹਿੰਦੇ ਕਿ ਪ੍ਰੈਸ ਗੈਲਰੀ ਬਿਲਕੁਲ ਭਰੀ ਸੀਗੀ। ਇਸ ਦੇ ਵਿੱਚ ਜੀ ਸੈਵਨ ਕੰਟਰੀਜ਼ ਦੀ ਮੀਟਿੰਗ ਨੂੰ ਲੈ ਕੇ ਚਿੰਤਾ ਜ਼ਾਹਰ ਕਰਨ ਤੋਂ ਇਲਾਵਾ ਉਹਨਾਂ ਨੇ ਤਿੰਨ ਮੰਗਾਂ ਜਿਹੜੀਆਂ ਰੱਖੀਆਂ ਹੋਈਆਂ ਨੇ। ਤਿੰਨ ਇਹਦੇ ਵਿੱਚ ਪਬਲਿਕ ਜਿਹੜੀ ਆ ਉਹ ਇਨਕੁਆਰੀ ਹੋਣੀ ਚਾਹੀਦੀ ਆ ਫੋਰਨ ਇੰਟਰਫੇਰੈਂਸ ਨੂੰ ਲੈ ਕੇ। ਦੂਸਰੇ ਬੰਨੇ ਉਹਨਾਂ ਨੇ ਕਿਹਾ ਹੈ ਕਿ ਫੌਰੀ ਤੌਰ ਤੇ ਜਿਹੜੀ ਕੈਨੇਡਾ ਦੀ ਇੰਡੀਆ ਦੇ ਨਾਲ ਜਿਹੜੀ ਡੀਲ ਆ, ਉਹ ਜਿਹੜੀ ਇੰਟਰਨਲ ਸਿਕਿਉਰਿਟੀ ਦੀ ਜਿਹੜੀ ਆਪਸ ਡੀਲ ਇੱਕ ਦੂਸਰੇ ਕੰਟਰੀ ਦੇ ਵਿੱਚ ਜਿਹੜੇ ਆ ਦੋਨੋਂ ਕੰਟਰੀ ਜਿਹੜੇ ਆ ਉਹ ਕਹਿ ਸਕਦੇ ਆ ਸਪਾਈਂਗ ਕਰ ਸਕਦੇ ਆ, ਉਸ ਨੂੰ ਡੀਲ ਨੂੰ ਕੈਂਸਲ ਕਰਨਾ ਤੇ ਦੂਸਰੇ ਬੰਨੇ ਜੀ ਸੈਵਨ ਦੇ ਵਿੱਚ Indian Prime Minister Mister Modi ਦੀ ਜਿਹੜੀ ਇਨਵੀਟੇਸ਼ਨ ਆ, ਇਸ ਨੂੰ ਕੈਂਸਲ ਕਰਨ ਦੀ ਕੈਨੇਡਾ ਦੀ ਸਿੱਖ ਜਥੇਬੰਦੀਆਂ ਨੇ ਜਿਹੜੀ ਆ ਮੰਗ ਕੀਤੀ ਆ। ਇਹਦੇ ਬਾਰੇ ਕੋਈ ਹੋਰ ਅਪਡੇਟ ਹੋਏਗੀ ਤਾਂ ਅਸੀਂ ਤੁਹਾਡੇ ਨਾਲ ਲਗਾਤਾਰ ਜਿਹੜੀ ਆ ਉਹ ਸਾਂਝੀ ਕਰਦੇ ਰਵਾਂਗੇ ਜੀ। Prime time show radio South Asian Voice ਤੁਹਾਡੇ ਨਾਲ ਹਾਜ਼ਰ ਆ। ਲਗਾਤਾਰ ਕੁਝ ਵੱਡੇ ਐਕਸੀਡੈਂਟ, ਇੱਕ ਤੇ ਨਿਆਗਰਾ ਫਾਲ ਐਕਸੀਡੈਂਟ ਹੋਇਆ, ਮੋਟਰਸਾਈਕਲ ਦੀ ਕਾਰ ਦੇ ਨਾਲ ਟੱਕਰ ਹੋਈ ਆ, ਮੋਟਰਸਾਈਕਲ ਸਵਾਰ ਦੀ ਮੌਕੇ ਤੇ ਮੌਤ ਹੋ ਗਈ ਆ। ਇੱਧਰ ਕੈਲੇਡਨ ਈਸਟ ਐਕਸੀਡੈਂਟ ਹੋਇਆ, ਇੱਥੇ ਵੀ ਐਕਸੀਡੈਂਟ ਦੇ ਵਿੱਚ ਇੱਕ ਦੀ ਮੌਤ ਹੋ ਗਈ ਆ ਔਰ ਇੱਕ ਪੰਜਾਹ ਸਾਲਾ ਜਿਹੜਾ ਈ ਸਕੂਟਰ ਦਾ ਚਾਲਕ ਸੀਗਾ, ਉਸ ਦੀ ਵੀ ਡਾਊਨਟਾਊਨ ਟੋਰਾਂਟੋ ਦੇ ਵਿੱਚ ਜਿਹੜੀ ਆ ਉਸ ਨੂੰ ਕਿਸੇ ਨੇ ਹਿੱਟ ਕੀਤਾ ਤੇ ਉਹ ਮੌਤ ਹੋ ਗਈ ਆ। ਇਜਰਾਇਲ ਤੇ ਇਰਾਨ ਦੇ ਤਾਜ਼ੇ ਹਮਲਿਆਂ ਦੇ ਕਰਕੇ ਦੁਨੀਆ ਭਰ ਦੀ ਸ਼ੇਅਰ ਮਾਰਕੀਟ, ਸਟਾਕ ਮਾਰਕੀਟ ਨੂੰ ਵੱਡਾ ਨੁਕਸਾਨ। ਕੱਚੇ ਤੇਲ ਦੀਆਂ ਕੀਮਤਾਂ ਜਿਹੜੀਆਂ ਕੱਲ੍ਹ ਬਾਹਠ ਤਰੇਹਠ ਡਾਲਰ ਸੀਗੀਆਂ ਪਰ ਬੈਰਲ, ਇਸ ਵਕਤ ਚੁਹੱਤਰ ਡਾਲਰ ਦੇ ਲਗਭਗ ਪਹੁੰਚ ਚੁੱਕੀਆਂ, ਚੁਹੱਤਰ ਪੁਆਇੰਟ ਜ਼ੀਰੋ ਤਿੰਨ, ਥੋੜੀ ਉੱਪਰ ਹੀ ਚਲ ਗਈਆਂ। ਤੇ Canadian dollar still in good ਸਥਿਤੀ, ਤਿਹੱਤਰ ਡਾਲਰ ਇਕੱਤੀ ਸੈਂਟ ਦੇ ਉੱਪਰ ਕੈਨੇਡੀਅਨ ਡਾਲਰ ਜਿਹੜਾ, ਸੌਰੀ, ਤੇਤੀ ਪੁਆਇੰਟ ਤਿੰਨ ਇੱਕ ਸੈਂਟ, ਤਿਹੱਤਰ ਪੁਆਇੰਟ ਇਕੱਤੀ ਸੈਂਟ ਦੇ ਉੱਪਰ ਜਿਹੜਾ ਅਮਰੀਕਨ ਡਾਲਰ ਦੇ ਨਾਲ ਕੈਨੇਡਾ ਦਾ ਡਾਲਰ ਜਿਹੜਾ ਟ੍ਰੇਡ ਹੋ ਰਿਹਾ। ਕੱਚੇ ਤੇਲ ਦੀਆਂ, ਪਰ ਸੋਨੇ ਨੂੰ ਕੁਛ ਨਹੀਂ ਜੇ ਹੋਇਆ, ਸੋਨਾ ਤਿੰਨ ਹਜ਼ਾਰ ਚਾਰ ਸੌ ਤਰਤਾਲੀ ਦੇ ਉੱਪਰ ਇਸ ਵਕਤ ਜਿਹੜਾ ਟ੍ਰੇਡ ਹੋ ਰਿਹਾ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੁਹਾਡੀਆਂ ਕੁਝ ਫੋਨ ਕਾਲਸ ਨੇ, ਉਹ ਔਨ ਏਅਰ ਕਰਾਂਗੇ, ਬਟ ਆਪਣੀ।